ਕੌਣ ਹੈ?
ਮੁਲਾਜ਼ਮ ਆ ਬੀਬੀ।
ਦੱਸੋ ਵੀਰ, ਕਿਵੇਂ ਆਏ?
ਰਾਸ਼ਨ ਕਾਰਡ ਤੇ ਨਾਮ ਪਾਉਂਦੇ ਆ ਬੀਬੀ, ਜੇ ਤੁਹਾਡੇ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਤਾਂ।
ਅੱਛਾ, ਕੱਟਿਆ ਵਾ ਪੁੱਤ, ਆ ਜਾਓ ਅੰਦਰ।
ਹਾਂਜੀ।
ਉਧਰ ਆ ਜਾਓ।
ਕਿਹਦਾ ਕਿਹਦਾ ਨਾਮ ਹੈ ਨੀ ਬੀਬੀ ਜੀ?
ਇਹ ਤਾਂ ਸਾਡੇ ਵੱਡਿਆਂ ਦਾ ਘਰ ਆ, ਉਧਰਲੇ ਪਾਸੇ ਆ ਜਾਓ ਆਪਣੇ ਘਰੇ।
ਚਲੋ ਜੀ।
ਫੇਰ ਦੱਸਦੀ ਆ ਪੁੱਤ ਤੁਹਾਨੂੰ। ਸਾਡੇ ਤਾਂ ਦੋ ਜੀਆਂ ਦਾ ਨਾਂ ਹੈ ਨਹੀਂ ਵਾਹਵਾ, ਚੱਲ ਤੁਸੀਂ ਮੌਕੇ ਤੇ ਆ ਗਏ ਤੇ ਸਾਡਾ ਵੀ ਰਾਸ਼ਨ ਕਾਰਡ 'ਚ ਨਾਂ ਪੈ ਜਾਊਗਾ।
ਹਾਂਜੀ ਹਾਂਜੀ।
ਬਹਿ ਜਾਓ ਪੁੱਤ ਇੱਥੇ।
ਬੈਠੇ ਜੀ। ਆਧਾਰ ਕਾਰਡ ਲਿਆਓ ਬੀਬੀ।
ਹਾਂਜੀ, ਕਿਹਦਾ ਕਿਹਦਾ ਲਿਆਵਾਂ ਪੁੱਤ?
ਜਿਹਦਾ ਜਿਹਦਾ ਨਾਮ ਹੈ ਨੀ ਬੀਬੀ।
ਇੱਕ ਤਾਂ ਮੇਰੇ ਮੁੰਡੇ ਦਾ ਹੈ ਨਹੀਂਗਾ ਜੀ।
ਅੱਛਾ ਜੀ।
ਤੇ ਬਾਕੀ ਦਾ ਪਾਪਾ ਪੁੱਛ ਲੈਨੇ ਆ, ਛੋਟੇ ਬੱਚੇ ਦਾ ਪਊਗਾ ਹਜੇ ਕਿ ਨਹੀਂ ਪੈਂਦਾ।
ਨਹੀਂ, ਪਾ ਦਾਂਗੇ ਬੀਬੀ। ਤੁਸੀਂ ਐਂ ਕਰੋ, ਉਹਦਾ ਆਪਣੇ ਮੁੰਡੇ ਦਾ ਤੇ ਜਿਹਦਾ ਬੱਚੇ ਦਾ ਹੋਰ ਹੈ ਨਹੀਂ, ਉਹਦਾ ਦੋਨਾਂ ਦਾ ਆਧਾਰ ਕਾਰਡ ਲਿਆਓ।
ਪੁੱਤ, ਪਾਣੀ ਪੀਉਂਗੇ?
ਹਾਂ ਬੀਬੀ, ਪਾਣੀ ਪੀ ਲਾਂਗੇ।
ਅੱਛਾ, ਚਾਹ ਵੀ ਬਣਾ ਲਿਆ ਨਾਲ ਕੱਪ ਕੱਪ?
ਨਹੀਂ, ਪਹਿਲਾਂ ਪਾਣੀ ਪਿਆ ਦਿਓ, ਫਿਰ ਚਾਹ ਵੀ ਦੇਖ ਲਾਂਗੇ।
ਠੀਕ ਹੈ ਜੀ।
ਹਾਂਜੀ। ਕਿਹਦਾ ਕਿਹਦਾ ਅੱਜ ਕਾਫੀ ਨਾਂ ਚੜ੍ਹਦੇ ਯਾਰ ਨਾ।
ਅੱਜ ਬੜੇ ਗਾਹਕ ਆ ਗਏ ਆਪਣੇ ਕੋਲ। ਹੈਲੋ, ਆਈ ਆ ਨਾ ਬਾਈ, ਮੈਂ ਇੱਥੇ ਬੈਠਾ ਆਪਣੇ ਕੀ ਨਾਮ ਜੈਤੋ ਆ ਗਿਆ। ਉਹ ਪਹਿਲਾਂ ਗਾਂਹ ਗਿਆ ਸੀ, ਆ ਗਿਆ। ਮੈਨੂੰ ਲੱਗ ਜੂਗਾ ਅੱਧਾ ਘੰਟਾ ਲੱਗ ਜੂਗਾ, 6 ਵਜੇ ਨੂੰ ਆ ਜਾਊਂਗਾ।
ਬੀਬੀ ਆਈ ਨਹੀਂ, ਹੋਰ ਵੀ ਘਰ ਜਾਣਾ, ਗਰਮੀ ਵੀ ਬਹੁਤ ਆ।
ਉਹ ਬੇਬੇ!
ਹਾਂਜੀ, ਆ ਗਈ।
ਬੀਬੀ ਜੀ, ਆ ਜਾਓ ਮਾੜਾ ਜਿਹਾ ਜਲਦੀ, ਹੋਰ ਵੀ ਘਰ ਜਾਣਾ ਸੀ, ਗਰਮੀ ਬਹੁਤ ਆ ਇੱਕ।
ਗਰਮੀ ਨੇ ਲਹੂ ਪੀਤਾ ਯਾਰ।
ਨਹੀਂ, ਬਹੁਤ ਆ ਯਾਰ। ਚੱਲ
ਕੋਈ ਨਹੀਂ, ਹੱਥ ਨਹੀਂ ਸਹੀ।
ਆਥਣੇ ਜਿਹੇ ਹੋ ਜਾਂਗੇ। ਹਾਂ ਜੀ।
ਆ ਲਓ ਪੁੱਤ, ਪਾਣੀ ਪੀਓ।
ਹਾਂਜੀ। ਆਧਾਰ ਕਾਰਡ ਲਿਆਓ ਬੀਬੀ।
ਲੈ ਆਈ ਪੁੱਤ।
ਬਹਿ ਜਾਓ ਆ ਕੇ, ਨਾਲੇ ਡਿਟੇਲ ਦੱਸ ਦਿਓ ਜੀ ਸਾਨੂੰ, ਡਿਟੇਲ ਭਰਵਾ ਦਿਓ ਜੀ ਸਾਰੀ।
ਠੀਕ ਹੈ ਜੀ।
ਹਾਂ ਯਾਰ, ਇੱਕ ਮੱਘਰ ਸਿੰਘ ਸਨ ਆਫ ਜਾਗਰ ਸਿੰਘ।
ਆ ਲਓ ਪੁੱਤ।
ਇਹਨਾਂ ਤੋਂ ਪੈਸੇ ਲੈ ਲਏ ਸੀਗੇ, ਤੂੰ ਫੜ ਲਏ?
ਹਾਂ, 100 ਰੁਪਏ ਲੈ ਲੈ।
ਲਓ ਜੀ।
ਆ ਤਾਂ ਮੇਰੇ ਵੱਡੇ ਮੁੰਡੇ ਦਾ।
ਠੀਕ ਹੈ ਜੀ।
ਤੇ ਆ ਮੇਰੇ ਪੋਤੇ ਦਾ।
ਓਕੇ ਬੀਬੀ, ਦੋਨਾਂ ਦੇ ਨਾਮ ਹੈ ਨਹੀਂ ਜੀ?
ਹਾਂਜੀ, ਦੋਹਾਂ ਦੇ ਰਾਸ਼ਨ ਕਾਰਡ 'ਚ ਨਾਂ ਹੈ ਨਹੀਂਗੇ।
ਠੀਕ ਹੈ ਬੀਬੀ ਜੀ। ਨੂੰਹ ਦਾ ਹੈਗਾ ਜੀ?
ਨੂੰਹ ਦਾ ਹੈਗਾ।
ਰਣਜੀਤ ਸਿੰਘ।
ਪੁੱਤ, ਨਾਂ ਚੜ੍ਹ ਜੂ ਆਪਣਾ ਰਾਸ਼ਨ ਕਾਰਡ 'ਚ?
ਹਾਂ ਬੇਬੇ, ਚੜ੍ਹ ਜੂਗਾ, ਤਕਰੀਬਨ ਸਾਰਿਆਂ ਦੇ ਚੜ੍ਹੀ ਜਾਂਦੇ ਹੈਗੇ।
ਅੱਛਾ।
ਬਾਕੀ 2-4 ਦਿਨ ਉੱਤੇ ਥੱਲੇ ਹੋ ਜਾਂਦੇ ਹੈਗੇ।
ਠੀਕ ਹੈ ਪੁੱਤ ਬਣ ਕੇ ਨਾ ਤੇਰੀ ਬਾਹਲੀ ਮਿਹਰਬਾਨੀ ਜੇ ਤੂੰ ਚੜ੍ਹਾ ਦੇ। ਅੱਗੇ ਸਾਡਾ ਦੋ ਵਾਰਾਂ ਨਾ ਆਈਂ ਮੁੜ ਗਿਆ, ਮੁੰਡੇ ਆਏ ਸੀ, ਫਾਰਮ ਜੇ ਭਰ ਕੇ ਮੁੜ ਗਏ ਤੇ ਨਾਂ ਸਾਡਾ ਚੜ੍ਹਿਆ ਨਹੀਂਗਾ।
ਚੜ੍ਹ ਜਾਣਗੇ ਬੀਬੀ, ਤੁਸੀਂ 100 ਰੁਪਇਆ ਲੈ ਕੇ ਆਓ, ਇਹਦੀ 100 ਰੁਪਇਆ ਫੀਸ ਆ।
100 ਰੁਪਇਆ ਫੀਸ ਹੈ?
ਹਾਂਜੀ।
ਲਿਆ ਦਿੰਨੀ ਆ ਪੁੱਤ।
ਹਾਂ, ਲੈ ਆਓ।
ਆ ਲੈ ਪੁੱਤ 100 ਰੁਪਈਆ, ਤੇ ਪਰ ਰਾਸ਼ਨ ਕਾਰਡ 'ਚ ਮੇਰਾ ਪੁੱਤ ਬਣ ਕੇ ਨਾਂ ਪਾ ਦੀਂ, ਸਾਨੂੰ ਕਣਕ ਮਿਲਣੀ ਚਾਹੀਦੀ ਹੈ।
ਬੀਬੀ, ਅਸੀਂ ਤਾਂ ਰਿਕਾਰਡ ਚੜ੍ਹਾਉਣਾ ਹੁੰਦਾ ਸੀ, ਤੁਹਾਡਾ ਰਿਕਾਰਡ ਚੜ੍ਹਾ ਲਾਗਾ, ਬਾਕੀ ਕੰਮ ਉਤਲੇ ਅਫਸਰਾਂ ਦਾ। ਉਹ ਦੇਖੋ ਹੁਣ ਕਦੋਂ ਚੜ੍ਹਾਉਂਦੇ ਹੈਗੇ। ਅਸੀਂ ਤਾਂ ਡਾਟਾ ਲਿਖ ਕੇ ਲੈ ਜਾਣਾ ਤੇ ਉਹਨਾਂ ਨੂੰ ਜਾ ਕੇ ਦੇ ਦੇਣਾ, ਉਹ ਚੜ੍ਹਾਉਣਗੇ। ਬਾਕੀ ਚੜ੍ਹ ਜਾਂਦੇ ਆ ਸਾਰਿਆਂ ਦੇ, ਕਈਆਂ ਦੇ ਚੜ੍ਹ ਗਏ ਹੈਗੇ।
ਠੀਕ ਆ ਪੁੱਤ, ਸ਼ਾਬਾਸ਼ ਹੈ ਤੇਰੇ।
ਕਈਆਂ ਦੇ ਲੇਟ ਫੇਟ ਹੋ ਜਾਂਦੇ ਆ।
ਹਾਂ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਈ?
ਠੀਕ ਹੈ। ਕੀ ਕਰਨਾ ਹੈ?
ਇਹ ਰਾਸ਼ਨ ਕਾਰਡ ਤੇ ਪੁੱਤ ਤੇਰਾ ਨਾਂ ਪਵਾ ਕੇ ਦਿੰਨੀ ਆ ਮੈਂ।
ਉਹ ਨਾਂ ਚੜ੍ਹਾਉਣਾ ਵੀ, ਤੇਰਾ ਨਾਂ ਕੱਟਿਆ ਗਿਆ ਸੀ।
ਅੱਛਾ।
ਉਹ
ਮਹਿਕਮੇ ਤੋਂ ਆਏ ਬਈ ਤੁਸੀਂ?
ਇਸੇ ਮਹਿਕਮੇ 'ਚ ਹੀ ਆ ਬਈ।
ਐਸੇ ਮਹਿਕਮੇ ਕਿਹੜਾ ਮਹਿਕਮਾ, ਕਿਹੜਾ ਮਹਿਕਮਾ ਦਾ ਪਤਾ ਲੱਗਾ?
ਨਾਂ ਚੜ੍ਹਾਉਣ ਵਾਲਾ ਬਈ।
ਨਾਂ ਚੜ੍ਹਾਉਣੇ।
ਨਾਂ ਤਾਂ ਚੜ੍ਹਾਉਣ ਵਾਲਾ ਮਹਿਕਮਾ ਤਾਂ ਹੋਊਗਾ ਕੋਈ ਤੁਹਾਡਾ।
ਆਹੀ ਮਹਿਕਮਾ ਬਾਈ, ਰਾਸ਼ਨ ਕਾਰਡ ਚੜ੍ਹਾਉਂਦੇ ਆ।
ਆਹੀ ਮਹਿਕਮਾ, ਮਹਿਕਮੇ ਦਾ ਨਾਂ ਕੀ ਆ? ਜਿਵੇਂ ਹੁਣ ਆਪਾਂ ਮੰਨ ਕੇ ਚੱਲ ਬਿਜਲੀ ਦਾ ਬਿੱਲ ਦੇਣ ਆਉਂਦੇ ਆ, ਬਿਜਲੀ ਵਾਲੇ ਕਹਿੰਦੇ ਆਪਾਂ ਬਿਜਲੀ ਵਾਲਾ ਵੀ ਅਸੀਂ ਬਿਜਲੀ ਵਾਲੇ ਆ, ਜਾਂ ਟੈਲੀਫੋਨ ਵਾਲੇ ਆਉਂਦੇ ਆ, ਜਾਂ ਤੁਹਾਡੇ ਕੋਈ ਮੰਨ ਕੇ ਚੱਲੋ ਕੋਈ ਵੀ ਅਫਸਰ ਆਊਗਾ, ਉਹ ਤੁਹਾਡਾ ਮਹਿਕਮਾ ਤਾਂ ਦੱਸੂਗਾ, ਤੁਹਾਡਾ ਮਹਿਕਮਾ ਕਿਹੜਾ ਹੈਗਾ?
ਬਾਈ, ਇੱਕ ਤਾਂ ਤੁਹਾਡਾ ਨਾਮ ਚੜ੍ਹਾ ਰਹੇ ਅਸੀਂ ਇੰਨੀ ਗਰਮੀ 'ਚ, ਹੈਂ। ਉੱਤੋਂ ਤੂੰ ਸਾਨੂੰ ਮਹਿਕਮੇ ਪੁੱਛੀ ਜਾਂਦੇ। ਜਦੋਂ ਤੈਨੂੰ ਕਹਿ ਹੀ ਦਿੱਤਾ ਬਾਈ ਯਾਰ ਵੀ ਇਸੇ ਮਹਿਕਮੇ 'ਚੋਂ ਆ ਅਸੀਂ, ਕੋਈ ਜਾਅਲੀ
ਬਈ ਮੈਂ ਤੈਨੂੰ ਗੱਲ ਦੱਸਦਾ ਵੀ ਮੈਨੂੰ ਇਹ ਚੀਜ਼ ਦਾ ਨਹੀਂ ਮਤਲਬ, ਮੈਂ ਤੁਹਾਨੂੰ ਇਹ ਪੁੱਛ ਰਿਹਾ, ਮੈਂ ਤੁਹਾਡੇ ਨਾਲ ਕੋਈ ਬਹਿਸ ਬਸਾਈ ਨਹੀਂ ਕਰਦਾ, ਮੈਂ ਤੁਹਾਨੂੰ ਮਹਿਕਮਾ ਪੁੱਛ ਰਿਹਾ ਵੀ ਤੁਹਾਡਾ ਮਹਿਕਮਾ ਕਿਹੜਾ?
ਬਸ ਆਹੀ ਆ ਬਾਈ, ਜਿਹੜੇ ਰਾਸ਼ਨ ਕਾਰਡਾਂ 'ਚ ਨਾਂ ਕੱਟੇ ਜਾਂਦੇ, ਉਹਨਾਂ ਦੇ ਨਾਂ ਚੜ੍ਹਾਉਣੇ।
ਤੁਸੀਂ ਅਫਸਰ ਆ, ਤੁਹਾਨੂੰ ਮਹਿਕਮੇ ਦਾ ਨਾਂ ਨਹੀਂ ਪਤਾ?
ਬਾਈ, ਆਹੀ ਮਹਿਕਮਾ ਯਾਰ, ਜਦੋਂ ਕਹਿ ਹੀ ਦਿੱਤਾ।
ਜਦੋਂ ਤੁਹਾਨੂੰ ਅਕਸਰ ਮਹਿਕਮੇ ਦਾ ਤਾਂ ਨਾਂ ਪਤਾ ਹੋਊਗਾ।
ਬਾਈ, ਤੁਸੀਂ ਨਾਮ ਚੜ੍ਹਾਉਣਾ ਆਪਦੇ ਕਿ ਨਹੀਂ ਚੜ੍ਹਵਾਉਣਾ?
ਚੜ੍ਹਾਉਣਾ, ਮਹਿਕਮਾ ਦੱਸੋ ਪਹਿਲਾਂ ਤੁਹਾਡਾ ਕੀ ਹੈ?
ਆਹ ਫੜੋ ਯਾਰ ਤੁਹਾਡਾ
ਆਹ ਕਿਉਂ ਫੜੋ? ਆਪਦੇ ਕੋਲੇ ਰੱਖ, ਪਹਿਲਾਂ ਮਹਿਕਮੇ ਦਾ ਨਾਂ ਦੱਸ।
ਵੀਰੇ, ਆਹੀ ਮਹਿਕਮਾ, ਜਦੋਂ ਕਹਿ ਹੀ
ਕਿਹੜਾ ਮਹਿਕਮਾ? ਮਹਿਕਮੇ ਦਾ ਪਤਾ ਲੱਗੇ ਕਿਹੜਾ ਤੁਹਾਡਾ।
ਇੱਕ ਤਾਂ ਇੰਨੀ ਗਰਮੀ 'ਚ ਤੁਹਾਡੇ ਮਗਰ ਤੁਰੇ ਫਿਰਦੇ ਆ ਅਸੀਂ।
ਯਾਰ, ਮਗਰ ਤੁਰੇ ਫਿਰਦਾ ਹਟਣੇ ਤੋਂ ਪਹਿਲਾਂ ਦੋ ਵਾਰੀ ਹੋ ਗਈ, ਤੁਸੀਂ ਮਹਿਕਮਾ ਦੱਸੋ ਕੌਣ?
ਉਹ ਆਹੀ ਮਹਿਕਮਾ ਬਾਈ ਯਾਰ, ਜਦੋਂ ਤੈਨੂੰ ਕਹਿ ਹੀ ਦਿੱਤਾਗਾ। ਆਹ ਲੈ ਯਾਰ, ਅਸੀਂ ਨਹੀਂ ਚੜ੍ਹਾਉਂਦੇ ਤੁਹਾਡਾ ਨਾਮ।
ਇੱਕ ਮਿੰਟ।
ਨਾ ਵੇ ਪੁੱਤ,
ਆਹ ਫੜ ਬੀਬੀ ਤੁਹਾਡਾ 100 ਰੁਪਈਆ।
ਇੱਕ ਮਿੰਟ, ਇੱਕ ਮਿੰਟ।
100 ਰੁਪਈਆ। ਤੁਸੀਂ ਐਂ ਕਰੀ
ਇੱਕ ਮਿੰਟ, ਆਹ 100 ਰੁਪਈਆ ਫੜ, ਗੱਲ 100 ਰੁਪਈਏ ਦੀ ਨਹੀਂ, ਸਾਡੇ ਪਿੰਡ 6000 ਵੋਟ ਆ। ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ?
ਤੇ ਬਾਈ, ਜਦੋਂ ਤੈਨੂੰ ਕਹਿਤਾ, ਅਸੀਂ ਕਿਹੜਾ ਕੋਈ ਜਾਅਲੀ ਫਰਾਡ ਕਰੀ ਜਾਂਦੇ ਆ?
ਫਰਾਡ ਹੀ ਆ। ਹੁਣ ਤੁਸੀਂ 100 ਰੁਪਈਆ ਫੜਾ ਕੇ ਭੱਜਦੇ ਕਿਉਂ ਆ?
ਅਸੀਂ ਤਾਂ ਆਪਦੀ ਮਿਹਨਤ ਲੈਂਦੇ ਆ, ਤੂੰ ਸਾਡੇ ਨਾਲ ਬਹਿਸ
ਮਹਿਕਮਾ ਤਾਂ ਦੱਸ ਫਿਰ, ਮਹਿਕਮਾ ਕਾਹਤੋਂ ਨਹੀਂ ਦੱਸਦੇ?
ਉਹ ਚੱਲ ਯਾਰ।
ਨਹੀਂ, ਨਹੀਂ, ਮੈਂ ਨਹੀਂ ਜਾਣ ਦਿੰਦਾ। ਇੱਕ ਮਿੰਟ ਬੈਠ ਤੇ ਬਈ, ਬੈਠ ਉੱਥੇ।
ਬਾਈ, ਧੱਕਾ ਨਾ ਕਰ ਸਾਡੇ।
ਓ ਯਾਰ, ਗਰਮੀ ਹੈਗੀ ਆ ਜੀ, ਵਿਹਲੇ ਆ, ਅਸੀਂ ਹੋਰ ਨਹੀਂ ਕੰਮ ਧੰਦਾ
ਅਸੀਂ ਹੋਰ ਘਰਾਂ ਦੇ ਵੀ ਜਾਣਾ।
ਮੈਂ ਕੋਈ ਨਹੀਂ, ਹੋਰ ਘਰਾਂ ਦੇ।
ਤੁਹਾਡਾ 100 ਰੁਪਿਆ ਮੋੜਤਾ ਗਾ ਅਸੀਂ।
ਨਹੀਂ, ਨਹੀਂ, ਜਾਣ ਦੇ ਨਾ।
ਇਹਨੂੰ ਸਮਝਾ ਮਾੜਾ।
ਬੀਬੀ, ਤੁਹਾਡਾ 100 ਰੁਪਿਆ ਮੋੜਤਾ, ਠੀਕ ਆ, ਤੇ ਤੁਹਾਡੇ ਘਰ ਅਸੀਂ ਤੁਹਾਡਾ ਨਾਂ ਨਹੀਂ ਚੜਾਉਣਾ।
ਬਾਈ, ਬੈਠੋ। ਮੈਂ ਤੁਹਾਡਾ ਭਲਾ
ਨਹੀਂ ਬੀਬੀ, ਅਸੀਂ ਤੁਹਾਡਾ ਨਾਂ ਹੀ ਨਹੀਂ ਚੜਾਉਣਾ।
ਖੜ ਜਾ, ਮੈਂ ਫੋਨ ਲਾਉਣਾ।
ਯਾਰ, ਫੋਨ ਲਾਉਣ ਵਾਲੀ ਕੀ ਗੱਲ ਆ ਗਈ?
ਨਹੀਂ ਨਹੀਂ, ਬੈਠੋ ਇੱਥੇ ਬਾਈ, ਬਹਿ ਜਾਓ ਇੱਥੇ। ਇਹ ਨਹੀਂ
ਲੈ ਯਾਰ,
ਨਾ ਪੁੱਤ, ਤੂੰ ਬਹਿ ਜਾ, ਕੇ ਦੀਆਂ ਤੰਗ ਕਰੀ ਜਾਂਦੇ ਕਿਉਂ
ਬੀਬੀ, ਬਹਿੰਦੇ ਆ ਅਸੀਂ।
ਤੁਸੀਂ ਮਹਿਕਮਾ ਦੱਸ ਦਿਓ, ਮਹਿਕਮਾ ਦੱਸੋ ਪਹਿਲਾਂ ਕਿਹੜਾ।
ਮਹਿਕਮਾ ਤਾਂ ਆਹੀ ਹੈਗਾ ਬੀਬੀ, ਪੈਸਿਆਂ ਦੀ ਨਹੀਂ ਕੋਈ ਗੱਲ।
ਨਹੀਂ ਨਹੀਂ ਮਾਤਾ, ਇੱਕ ਮਿੰਟ, ਗੱਲ ਆਪਣਾ 100 ਰੁਪਏ ਦੀ ਨਹੀਂ, ਆਪਣੇ 6000 ਵੋਟ ਆ, ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ, ਪਹਿਲਾਂ ਮੈਨੂੰ ਇਹ ਦੱਸੋ।
ਤੇ ਬਾਈ, ਅਸੀਂ ਕਿਹੜਾ ਕੋਈ ਉਹਨਾਂ ਦੇ ਧੱਕੇ ਨਾਲ ਘਰੇ ਜਾਂਦੇ ਆ, ਨਾਮ ਲਿਖ ਕੇ ਜਾਂਦੇ ਆ, ਅਸੀਂ ਤਾਂ ਰਿਕਾਰਡ ਚੜਾਉਣ ਦਾ ਕੰਮ ਆ
ਗੱਲ ਧੱਕੇ ਨਹੀਂ, ਤੁਸੀਂ ਕਿੰਨੇ ਘਰਾਂ ਦੇ ਜਾ ਕੇ ਆਏ ਤੁਸੀਂ?
ਉਹ ਤੇ ਇਹਨਾਂ ਨੂੰ ਨਹੀਂ ਪਤਾ ਹੋਣਾ ਤਾਂ ਮੰਤਰੀਆਂ ਤੋਂ ਆਏ ਆ ਇਹ, ਕੋਈ ਕਿਸੇ ਮੰਤਰੀ ਨੇ ਭੇਜੇ ਆ ਇਹ।
ਪ੍ਰਧਾਨ ਨੂੰ ਲਾਉਣਾ ਫੋਨ, ਇੱਕ ਮਿੰਟ।
ਬਾਈ, ਪ੍ਰਧਾਨ ਨੂੰ ਲਾਉਣ ਵਾਲੀ ਕੀ ਗੱਲ ਆ? ਅਸੀਂ ਤਾਂ ਆਪਦੀ ਡਿਊਟੀ ਕਰਦੇ ਆਂਗੇ।
ਡਿਊਟੀ ਦਾ ਪਤਾ ਤਾਂ ਲੱਗੂ।
ਇੰਨੀ ਗਰਮੀ ਦੇ ਵਿੱਚ ਅਸੀਂ ਘਰ ਘਰ ਜਾ ਕੇ ਤੁਹਾਡੇ ਲਈ ਤੁਹਾਡਾ ਨਾਮ ਜਿਨ੍ਹਾਂ ਦੇ ਕੱਟਿਆ ਰਾਸ਼ਨ ਕਾਰਡ ਤੇ ਨਾਮ ਚੜਾਉਂਦੇ ਆ।
ਮੈਂ ਮੰਨਦਾ ਸਰਕਾਰ ਨੇ ਸਕੀਮ ਦਿੱਤੀ ਸੀ ਵੀ ਘਰੋਂ ਘਰੀ ਜਾਓ, ਪਰ ਪਤਾ ਤਾਂ ਲੱਗੇ ਤੁਹਾਡਾ ਮਹਿਕਮਾ ਕਿਹੜਾ।
ਉਹ ਬਾਈ, ਫੂਡ ਸਪਲਾਈ ਮਹਿਕਮਾ ਸਾਡਾ।
ਫੂਡ ਸਪਲਾਈ ਮਹਿਕਮਾ, ਤੁਸੀਂ ਫਿਰ ਭੱਜਦੇ ਕਾਹਤੋਂ ਆ?
ਤੇ ਭੱਜਦੇ ਬਈ, ਤੂੰ ਲਹੂ ਪੀ ਜਾਂਦਾ, ਇੰਨੀ ਗਰਮੀ ਆ, ਹੋਰ ਕੰਮ
ਲਹੂ ਨਹੀਂ, ਮੈਂ ਗੱਲ ਕਲੀਅਰ ਕਰਨੀ ਆ, ਅਸੀਂ ਇਹ ਤੋਂ ਪਹਿਲਾਂ 200 ਰੁਪਿਆ ਦੇ
ਪੁੱਤ, ਤੂੰ ਮੈਨੂੰ ਦੱਸ ਦੇ ਇੱਕ ਵਾਰ ਕਿਹੜੇ
ਬਾਈ, ਅਸੀਂ ਤਾਂ 100 ਲਿਆ ਸੀ, 100 ਮਾਤਾ ਨੂੰ ਮੋੜਤਾ। ਨਾ ਅਸੀਂ ਤੁਹਾਡਾ ਨਾਮ ਚੜਾਈਏ, ਨਾ ਅਸੀਂ।
ਤੁਸੀਂ ਕਿੰਨੇ ਘਰਾਂ ਦੇ ਜਾ ਕੇ ਅਸੀਂ ਨਾਂ ਚੜਾਉਣਾ ਨਹੀਂ, ਤੁਸੀਂ ਕਿੰਨੇ ਘਰਾਂ ਦੇ ਜਾ ਕੇ ਇਹ ਤੋਂ ਪਹਿਲਾਂ?
ਪੁੱਤ, ਤੂੰ ਨਾਂ ਦੱਸ ਦੇ ਖਾ, ਕਿਉਂ ਤੂੰ ਇਹਦੇ ਨਾਲ ਬੈਸੀ ਜਾਣਾ, ਇਹ ਤਾਂ ਆਪ ਖੇਤੋਂ ਅੱਕਿਆ ਤੱਕਿਆ ਆਇਆ।
ਬੀਬੀ, ਇਹਨੂੰ ਦੱਸਿਆ ਤਾਂ ਅਸੀਂ ਆਹੀ ਮਹਿਕਮੇ ਚੋਂ ਆਗੇ, ਜਿਹੜੇ ਆ ਰਾਸ਼ਨ ਕਾਰਡ ਚੋਂ ਨਾਮ ਕੱਟੇ ਹੁੰਦੇ ਆ, ਉਹਨਾਂ ਦੇ ਨਾਮ ਚੜਾਉਂਦੇ ਆ।
ਇੱਕ ਮਿੰਟ ਬਹਿ ਜਾਓ ਇੱਥੇ, ਮੈਂ ਫੋਨ ਲਾਉਣਾ।
ਅੱਛਾ, ਜਿਹੜੇ ਕਣਕ ਵੰਡਦੇ ਆ ਉਹ ਫੂਡ ਸਪਲਾਈ ਵਾਲੇ। ਨਾ ਵੀ ਪੁੱਤ, ਬੈਠੋ, ਤੁਹਾਡਾ ਨਾਂ ਜ਼ਰੂਰ ਚੜਾ ਕੇ ਜਾਇਓ।
ਨਹੀਂ ਮਾਤਾ,
ਮੈਂ ਜਾਣ ਨਹੀਂ, ਨਹੀਂ ਨਹੀਂ ਬਈ, ਮੈਂ ਆਏ ਨਹੀਂ ਜਾਣ ਦੇਣਾ। ਇੱਥੇ ਬਹਿ ਜਾਓ, ਮੈਂ ਗੱਲ ਕਲੀਅਰ ਕਰਕੇ ਜਾਣੀ ਹੈ।
ਵੀਰੇ, ਅਸੀਂ ਨਾ ਤੁਹਾਡਾ ਨਾਂ ਚੜਾਉਣਾ, ਨਾ ਕੋਈ ਗੱਲ ਕਲੀਅਰ ਕਰਨੀ ਆ, ਸਾਨੂੰ ਜਾਣ ਦੇ।
ਮੈਂ ਨਹੀਂ ਜਾਣ ਦੇਣਾ।
ਗਰਮੀ
ਨਾ ਆਏ ਕਿਵੇਂ ਮੈਂ ਤੁਹਾਨੂੰ ਜਾਣ ਦੇ, ਆਏ ਨੀ ਮੈਂ ਜਾਣ ਦਿੰਦੀ। ਬੈਠੋ ਇੱਥੇ ਤੁਸੀਂ, ਚਾਹ ਪਾਣੀ ਪਿਆ ਤੁਹਾਨੂੰ ਭੱਜਣ ਵਾਸਤੇ।
ਬੇਬੇ, ਹੁਣ ਚਾਹ ਪਾਣੀ ਤੇਰਾ 100 ਰੁਪਏ ਪਿੱਛੇ
ਉਹ ਹੋਰ ਲੈ ਲਾ, ਉਹ ਹੋਰ ਲੈ ਲਾ, ਗੱਲ ਕਲੀਅਰ ਕਰੋ।
ਕਲੀਅਰ ਕੀ ਕਰਨੀ ਹੈ, ਲੈ ਪੁੱਛ।
ਸਾਨੂੰ ਤਾਂ ਆਈ ਵਾਰ ਹਾਂ ਤੇਰੇ ਅੱਗੇ ਦੋ ਚਾਰ ਜਣੇ ਦੋ ਚਾਰ ਚਾਹ ਪੀ ਜਾਂਦੇ, ਸਾਨੂੰ ਤਾਂ ਉਹੀ ਪੱਟ
ਬੀਬੀ, ਅਸੀਂ ਕਿਹੜਾ ਕੋਈ ਗਲਤ ਕੀਤਾ ਹੈ? ਤੁਹਾਡਾ ਸਾਰਾ ਨਾਂ ਲਿਖਿਆ ਹੈਗਾ, ਆਧਾਰ ਕਾਰਡ ਦਾ ਨੰਬਰ ਲਿਖਿਆ ਹੈਗਾ, ਅਸੀਂ ਨਹੀਂ ਲਿਖਣਾ।
ਮੈਂ ਕਣਕ ਮੈਂ ਨਹੀਂ ਆ ਜਾਣ ਦਿੰਦੀ ਤੁਹਾਨੂੰ।
ਇਹ ਮੁਲਾਜ਼ਮ ਆ ਕੋਈ, ਕਹਿੰਦੇ ਆ ਕਿ ਵੀ ਅਸੀਂ ਇੱਥੇ ਤੁਹਾਡੀ ਉਹ ਕਰਨ ਆਏ ਆ, ਰਾਸ਼ਨ ਕਾਰਡ 'ਚ ਨਾਂ ਭਰਾਉਣ ਆਏ ਆ, ਤੇ ਆਹ ਰਾਸ਼ਨ ਕਾਰਡ ਦਾ ਤਾਂ ਕੰਮ ਹੀ ਨਿਬੜਿਆ ਵਾ।
ਮੈਂਬਰ ਨੂੰ ਲਾਇਆ ਕਿ
ਆਓ ਮਾੜਾ ਜਿਹਾ ਤੁਸੀਂ ਇੱਥੇ, ਮਾੜਾ ਜਿਹਾ, ਮੈਂ ਖੜਾਈ ਬੈਠਾ ਇਹਨਾਂ ਨੂੰ ਸਾਰੇ ਇੱਥੇ। ਆ ਜਾਓ ਮਾੜਾ ਜਿਹਾ।
ਬਾਈ, ਐਵੇਂ ਡਰਾਵੇ ਨਾ ਦੇ ਵੀਰ ਬਣ ਕੇ।
ਗੱਲ ਬਾਈ, ਮੈਂ ਡਰਾਵੇ ਡਰੂਵੇ ਨਾ, ਬਹਿ ਜਾਓ।
ਕਾਕਾ, ਅਸੀਂ ਡਰਾਵੇ ਨਹੀਂ ਜਾਣਦੇ, ਪਰ ਅਸੀਂ ਨਾਂ ਤਾਂ ਅੱਜ ਪਵਾ ਕੇ ਹੀ ਜਾਣ ਦੇਵਾਂਗੇ ਤੈਨੂੰ, ਐ ਨਹੀਂ ਜਾਣ ਦਿੰਦੇ। ਮੰਜੇ ਤੇ ਬਹਿ ਜਾ ਬੰਦਾ।
ਆਹ ਦੇਖ ਬੀਬੀ, ਕਿੰਨੇ ਜਣਿਆਂ ਦੇ ਨਾਮ ਲਿਖੇ, ਦੇਖ।
ਲਿਸਟ ਚੈੱਕ ਕਰ,
ਆਹ ਲਿਸਟ ਚੈੱਕ ਕਰ।
ਸਾਨੂੰ ਕਿਸੇ
ਆਹ ਦੇਖ ਬਾਈ, ਇੱਕ ਮਿੰਟ, ਇੱਕ ਮਿੰਟ ਬਾਈ, ਗੱਲ ਸੁਣ।
ਆਹ ਦੇਖ ਲਿਸਟ ਚੈੱਕ।
ਇੱਕ ਮਿੰਟ।
ਮੇਰੀ ਗੱਲ
ਇੱਕ ਮਿੰਟ, ਰੌਲਾ ਮੈਂ ਕਿਉਂ ਪਾਉਣਾ?
ਤੈਨੂੰ ਸਭ ਕੁਝ ਸਮਝਾਵਾਂਗਾ। ਆਹ ਨਾਂ ਵੀ ਪਿੰਡ ਦਾ ਨਾਂ ਚੈੱਕ ਕਰ, ਆਹ ਬੰਦੇ ਚੈੱਕ ਕਰ।
ਆਹ ਦੇਖ।
ਮੈਂ ਮੰਨਦੀ ਤੁਸੀਂ ਪਰ ਸਾਡਾ ਨਾਂ ਜੇ ਤੇ ਪੈਂਦਾ ਨਹੀਂ, ਮੈਂ ਜਾਣ ਨਹੀਂ ਦਿੰਦੀ, ਮੈਂ ਤਾਂ ਇੱਥੇ ਪਾ ਕੇ ਛੱਡੂੰਗੀ।
ਕਿੰਨੇ ਪੈਸੇ, ਕਿੰਨੇ ਗੱਲ 100 ਦੀ ਨਹੀਂ ਗੱਲ 100 ਦੀ ਨਹੀਂ, ਕਿੰਨੇ ਰੁਪਈਆਂ ਦੀ ਠੱਗੀ ਐ ਇਹ ਚ?
ਤੁਸੀਂ ਠੱਗੀਆਂ ਮਾਰ ਮਾਰ ਕੇ ਹਾਂ ਰਜਿਸਟਰ ਭਰ ਲਿਆ ਤੇ ਮੈਨੂੰ ਕੀ ਪਤਾ ਮੇਰੇ ਨਾਲ ਮਾਰ
ਬੇਬੇ,
ਨਹੀਂ, ਇਹੀ ਰਿਕਾਰਡ ਅਸੀਂ ਤਾਂ ਭੇਜਦੇ ਆ।
ਇਹ ਅਫਸਰਾਂ ਨੂੰ ਭੇਜਣਾ, ਇਹੀ ਲੱਛਣਾਂ ਕਰਕੇ ਤੂੰ ਇਹਦੇ ਪਿੱਛੇ ਲੱਗੀ ਨਾ, ਤੇਰੇ ਦੋ ਗੱਟੇ ਕਣਕ ਦੇ ਜਾਣਗੇ, ਸਾਡਾ ਕੁਝ
ਜਾਣ ਦੇ, ਜਾਣ ਦੇ।
ਮੈਨੂੰ ਨਹੀਂ ਪਤਾ ਕਿ ਮੈਂ ਤਾਂ ਤੁਹਾਡਾ ਨਾਂ ਪਵਾ ਕੇ ਜਾਣ ਦੇਣਾ, ਮੈਂ ਤਾਂ ਤੁਹਾਨੂੰ ਜਾਣ ਨਹੀਂ ਦੇਣਾ।
ਇਹ ਨਾ, ਇਹ ਆਇਆ ਆਧਾਰ ਕਾਰਡ ਦੇ, ਮੇਰੇ ਆਧਾਰ ਕਾਰਡ ਰਾਸ਼ਨ ਕਾਰਡ 'ਚ ਭਰਾਉਣ ਆਇਆ। ਇਹ ਆਪਦਾ ਮਹਿਕਮਾ ਨਹੀਂ ਦੱਸ ਰਹੇ, ਮਾੜਾ ਜਿਹਾ ਪੁੱਛੋ ਇਹਨਾਂ ਨੂੰ।
ਹਾਂ ਬਈ, ਕਿਹੜੇ ਮਹਿਕਮੇ ਤੋਂ ਆਏ ਆ?
ਆ ਜੀ, ਇਸੇ ਮਹਿਕਮੇ ਚੋਂ ਆ ਜੀ।
ਨਹੀਂ, ਇਸੇ ਕਿਹੜੇ ਮਹਿਕਮੇ ਚੋਂ ਆਏ ਹੋ?
ਆ ਜਿਹੜੇ ਆਧਾਰ ਕਾਰਡਾਂ ਦੇ, ਜਿਹੜੇ ਆਪਣੇ ਰਾਸ਼ਨ ਕਾਰਡਾਂ 'ਚ ਨਾਮ ਕੱਟੇ ਹੋਏ ਹੁੰਦੇ ਹੈਗੇ, ਉਹਨਾਂ ਦੇ ਨਾਮ ਚੜਾਉਂਦੇ ਆ, ਜਿਨ੍ਹਾਂ ਦੇ ਨਾਮ ਨਹੀਂ ਹੁੰਦੇ। ਮੰਨ ਲਓ ਜਿਵੇਂ ਕੋਈ ਵਿਆਹ ਹੋ ਜਾਂਦਾ ਕਿਸੇ ਦਾ, ਉਹਨਾਂ ਦੀ ਨੂੰਹ ਆ ਜਾਂਦੀ, ਨੂੰਹ ਦਾ ਨਾਮ ਚੜਾਉਣਾ ਜਾਂ ਬੱਚੇ ਦਾ ਨਾਮ ਚੜਾਉਣਾ, ਉਹ ਨਾਮ ਚੜਾਉਂਦੇ ਆ ਰਾਸ਼ਨ ਕਾਰਡਾਂ।
ਤੁਸੀਂ ਫਿਰ ਗੱਲ ਕਰਾਓ ਕਿਸੇ ਨਾਲ।
ਜਾਂ ਤੁਸੀਂ I card ਹੀ ਦਿਓ ਤੁਹਾਡੇ ਮੁਲਾਜ਼ਮ
I card ਵਿਖਾਓ, ਸੱਚ I card ਵੇਖੋ ਇਹਨਾਂ ਦੇ।
I card ਦਿਓ ਤੁਸੀਂ।
I card ਜੀ ਆਪਣਾ ਹਜੇ ਬਣੇ ਨਹੀਂ ਨਵੇਂ, ਨਵਾਂ ਨਵਾਂ।
ਨਵੇਂ ਭਰਤੀ ਹੋਏ ਜੀ।
ਨਹੀਂ, ਆਏਂ ਤਾਂ ਨਹੀਂ ਫਿਰ ਯਾਰ, ਆਏਂ ਤਾਂ ਤੁਸੀਂ ਹਰੇਕ ਕੀ ਪਤਾ ਕਿੰਨੇ ਘਰਾਂ ਤੋਂ 100-100 ਲਿਆਏ ਹੋਵੋਗੇ।
ਨਹੀਂ ਜੀ, ਆ ਮੈਂ ਇਹਨਾਂ ਨੂੰ
100 ਰੁਪਇਆ ਮੰਗਦੇ, ਮੈਂ ਤਾਂ 100 ਰੁਪਇਆ।
ਗੱਲ ਬਾਈ,
100 ਰੁਪਇਆ ਮੋੜਤਾ ਜੀ।
ਪਹਿਲਾਂ ਇਹ ਆਏ, ਮੈਂ ਨਾ ਚਾਹ ਪਾਣੀ ਪੁੱਛਿਆ, ਵਧੀਆ ਭਾਈ ਇੱਜ਼ਤ ਮਾਣ ਕੀਤਾ।
ਹਾਂ।
ਮੇਰਾ ਮੁੰਡਾ ਬਾਹਰੋਂ ਆ ਗਿਆ, ਉਹਨੇ ਪੁੱਛ ਲਿਆ ਵੀ ਤੇਰਾ ਮਹਿਕਮਾ ਕਿਹੜਾ? ਇਹਨਾਂ ਨੂੰ ਮਹਿਕਮੇ ਦੀ ਗੱਲ ਨਹੀਂ ਆਈਗੀ। ਹੁਣ ਇਹ ਉੱਠ ਕੇ ਭੱਜ ਦੇਣਾ ਤਾਂ ਮੈਨੂੰ ਪੈਸੇ ਮੋੜ ਤੇ, ਨਾਲੇ ਮੇਰੇ ਆਧਾਰ ਕਾਰਡ ਮੋੜ ਤੇ। ਮੈਂ ਤਾਂ ਜਾਣ ਨਹੀਂ ਦੇਣਾ ਜਿੰਨੇ ਚਿਰ ਮੇਰੇ ਪੁੱਤ ਦਾ ਨਾਂ ਨੀ ਚੜਾ ਕੇ ਜਾਂਦੇਗੇ। ਅੱਗੇ
ਬੀਬੀ, ਅਸੀਂ ਕਲੇਸ਼ ਕਰਕੇ ਨਾ ਮੋੜ, ਕਲੇਸ਼ ਕਰਕੇ ਤੁਹਾਡਾ 100 ਰੁਪਇਆ ਤੇ ਆਧਾਰ ਕਾਰਡ ਮੋੜਤਾ।
100 ਰੁਪਇਆ
ਬਾਈ, ਤੁਸੀਂ ਕਲੇਸ਼ ਕਰਕੇ ਨਹੀਂ ਮੋੜਿਆ, ਤੁਹਾਨੂੰ ਅਸੀਂ ਸਵਾਲ ਪੁੱਛਿਆ, ਤੁਸੀਂ ਤਾਂ ਮੋੜਿਆ। ਜੇ ਹਰ ਬੰਦਾ ਸੁਚੇਤ ਹੋ ਜੇ ਨਾ, ਜਿਵੇਂ ਆਹ ਬੰਦੇ ਜਾਂਦੇ ਆ, ਉਹਨਾਂ ਦੇ ਪਹਿਲਾਂ I card ਦੇਖਣ, ਪਤਾ ਹੋਵੇ ਉਹਨਾਂ ਨੂੰ ਵੀ ਕਿਹੜੇ ਮਹਿਕਮੇ ਚੋਂ ਆਏ ਆ, ਕਿੱਥੋਂ ਆਏ ਆ, ਤੇ ਬੰਦੇ ਸੁਚੇਤ ਹੋਣ, ਲੁੱਟ ਖੋਹ ਹੀ ਨਹੀਂ ਹੋਊਗੀ। ਗੱਲ ਇਕੱਲੇ ਸਾਡੇ 100 ਰੁਪਏ ਦੀ ਨਹੀਂ, ਤੁਸੀਂ ਕਿੰਨੇ ਘਰਾਂ ਦੇ ਜਾ ਕੇ ਆਏ ਆ? ਇਕੱਲੇ ਅੱਜ ਸਾਡੇ ਪਿੰਡ, ਕੱਲ੍ਹ ਨੂੰ ਤੁਸੀਂ ਹੋਰ ਪਿੰਡ ਹੋਵੋਗੇ।
ਬਾਈ, ਤੁਸੀਂ ਤਾਂ ਸਾਡੇ ਤੇ ਦਬਾਅ ਪਾਈ ਜਾਂਦੇ।
ਗੱਲ ਦਬਾਅ ਨਹੀਂ, ਤੁਸੀਂ ਗੱਲ ਕਰਾਓ ਜਾਂ ਨਹੀਂ I card.
ਤੁਸੀਂ I card I card ਵਿਖਾਓ, ਨਹੀਂ।
ਮੈਂਬਰ ਸਾਹਿਬ, ਆਪਾਂ ਤੁਹਾਨੂੰ ਐਵੇਂ ਨਹੀਂ ਬੁਲਾਇਆਗਾ। ਇਹਨਾਂ ਦੀ ਕੋਈ ਇਨਸਾਫ ਹੀ ਤਾਂ ਕਰਕੇ ਜਾਣਾ, ਕੋਈ ਤਾਂ ਮੈਨੂੰ ਰਾਹ ਦੇ ਕੇ ਜਾਣਾ।
I card ਵਿਖਾਓ ਯਾਰ, ਨਹੀਂ ਵਿਖਾ, ਜੇ ਨਹੀਂ ਵਿਖਾ
ਇਹ ਤਾਂ ਮੈਨੂੰ
ਨਵੇਂ ਭਰਤੀ ਹੋਏ ਆ ਜੀ।
ਫੇਰ ਅਸੀਂ ਪੁਲਿਸ ਨੂੰ
ਕਾਕਾ, ਤੁਸੀਂ ਨਵੇਂ ਭਰਤੀ ਹੋ ਗਏ, ਭਰਤੀ ਕੀਤਾ ਹੋਣਾ ਹੈ, ਸਾਡੀ ਉਹਦੇ ਨਾਲ ਗੱਲ ਕਰਾਓ।
ਪੁਲਿਸ ਨੂੰ ਫੋਨ ਲਾਓ ਜੀ।
ਗੱਲ ਬੇਬੇ ਕਰਾ ਦਿੰਦੇ, ਕੋਈ ਗੱਲ ਨਹੀਂ।
ਬਹਿ ਜਾਓ, ਬਹਿ ਜਾਓ।
ਗੱਲ ਕਰਾ।
ਬਹਿ ਜਾ ਬਈ, ਕੋਈ ਗੱਲ ਨੀ। ਕਰਾ ਦਿੰਦੇ ਬਈ ਗੱਲ।
ਸਾਨੂੰ ਉੱਤੋਂ ਫੋਨ ਆਇਆ ਜੀ, ਤੁਸੀਂ ਫਾਰਮ ਭਰ ਲਿਓ। ਇਹ ਵੀ ਕੋਈ ਗੱਲ ਹੁੰਦੀ ਜੇ ਤੂੰ ਚੱਕ ਕੇ ਰਜਿਸਟਰ ਜਾਂ ਤੁਰ ਪੈਂਦੇ ਘਰਾਂ 'ਚ ਘਰ ਘਰ ਵੇਖਣ ਦੇ ਮਾਰੇ, ਹੈਂ?
ਆ ਤਾਂ ਤੂੰ ਐਵੇਂ ਬਿਠਾ ਲੈਨੀ ਇਹਨਾਂ ਨੂੰ, ਹਰ ਇੱਕ ਨੂੰ ਘਰੇ ਬਿਠਾ ਕੇ।
ਵੇ ਪੁੱਤ, ਮੈਂ ਐਵੇਂ ਨਹੀਂ ਬਿਠਾਇਆ ਹੈ। ਇਹ ਇਹਨਾਂ ਨੇ ਆ ਕੇ ਬਾਹਰ ਖੜਕਾਇਆ, ਮੈਨੂੰ ਕਹਿੰਦੇ, "ਮਾਤਾ, ਅਸੀਂ ਨਾ ਰਾਸ਼ਨ ਕਾਰਡ 'ਚ ਨਾਂ ਪਾਉਣੇ ਆ।" ਤੇ ਮੈਂ ਆਖਿਆ, "ਤਾਂ ਤੇਰਾ ਨਾਂ ਹੈ ਨਹੀਂ ਤਾਂ ਮੈਂ ਨਾਂ ਪਵਾ ਦਿੰਦੀ ਹਾਂ।" ਮੈਨੂੰ
ਨਾ ਤਾਂ ਹੁਣ
ਮਾਤਾ, ਪਹਿਲਾਂ ਇਹਨਾਂ ਦੇ ਕੋਈ I card, ਕੋਈ ਇਹਨਾਂ ਤੋਂ, ਦੂਜੀ ਗੱਲ, ਤੁਹਾਨੂੰ ਸਰਪੰਚ ਨੇ ਕੋਈ ਹੋਕਾ ਆਇਆ ਆਪਣੇ?
ਹੋਕਾ ਨਹੀਂ ਆਇਆ, ਇਹਨਾਂ ਨੇ ਨਾਂ ਜੇ ਵਿਖਾਤੇ ਕਰ ਵੇ, ਇਹਦੇ ਇੰਨੇ ਨਾਂ ਲਿਖੇ ਵੇ, ਸਾਨੂੰ ਉੱਤੋਂ ਆਰਡਰ ਆਇਆ।
ਮਾਤਾ, ਮੇਰੀ ਗੱਲ ਸੁਣੋ, ਸਰਕਾਰ ਨੇ ਭੇਜਿਆ ਸਾਨੂੰ, ਅਸੀਂ ਕਿਹੜਾ ਐਵੇਂ ਆਏ ਆ? ਸਰਕਾਰ ਨੇ ਕਿਹਾ ਘਰ ਘਰ ਜਾ ਕੇ।
ਨਹੀਂ, ਆਪਣੇ ਪਿੰਡਾਂ 'ਚ, ਮੈਂ ਇੱਕ ਮਿੰਟ ਸਰਪੰਚ ਨੂੰ ਫੋਨ ਲਾਉਣਾ।
ਮੈਂ ਤੁਹਾਡੀ ਬਾਈ ਨਾਲ ਗੱਲ ਕਰਾਉਣਾ ਜੀ।
ਜਿਹੜੇ ਬਾਈ ਨਾਲ ਕਰਾਉਣਾ ਗੱਲ?
ਫੋਨ ਹੀ ਬੰਦ ਆਈ ਜਾਂਦਾ, ਇਹਨੇ ਗੱਲ ਕਰਾ ਦਿੰਦਾ ਮੈਂ।
ਫੋਨ ਮੈਨੂੰ ਪਤਾ ਹੀ ਹੈ।
ਹੈਲੋ ਸਰਪੰਚ ਸਾਹਿਬ, ਮਾੜਾ ਜਿਹਾ ਇੱਥੇ ਆਇਓ। ਹਾਂ, ਆਪਣੇ ਇਹਨਾਂ ਦੇ ਮਾਤਾ ਕੇ ਘਰੇ।
ਉਹਨਾਂ ਚਿਰ ਤਾਂ ਪੁੱਤ ਨਹੀਂ।
ਆ ਗੋਪੀ ਕੇ, ਗੋਪੀ ਕੇ, ਹਾਂ।
ਤੂੰ ਦੇਖੀ ਸਰ।
ਅੱਛਾ, ਇਹਨਾਂ ਦੇ ਘਰਾਂ ਦੇ ਨੇੜੇ ਹੀ ਫਿਰਦੇ ਹੋ? ਆਇਓ, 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 ਮਾੜਾ ਜਿਹਾ ਪੰਗਾ ਪੈ ਗਿਆ। ਆਪਣੇ ਕੋਈ ਨਾਂ ਨੂੰ ਚੜਾਉਣ ਵਾਲੇ ਕੋਈ ਮੁਲਾਜ਼ਮ ਆਏ ਵੇ ਪਿੰਡ 'ਚ ਅੱਜ?
ਅੱਛਾ ਹਾਂ, ਇੱਥੇ ਆਇਓ ਫਿਰ ਤੁਸੀਂ, ਇੱਥੇ ਆਇਓ ਫਿਰ। ਆ ਜਾਓ, ਆ ਜਾਓ।
ਓਨਾ ਚਿਰ ਤਾਂ ਪੁੱਤ ਮੈਂ ਤੈਨੂੰ ਜਾਣ ਨਹੀਂ ਦਿੰਦੀ ਜਿੰਨਾ ਚਿਰ ਮੇਰੇ ਪੁੱਤ ਦਾ ਨਾਂ ਨਹੀਂ ਪਾਉਂਦਾ, ਤੇ ਮੈਂ ਤੈਨੂੰ ਚੱਪਲੀਆਂ ਨਾਲ ਤੇਰਾ ਸਿਰ ਭੰਨ ਦੂੰਗੀ।
ਉਹ ਮਾਤਾ, ਪਹਿਲਾਂ ਬੰਦੇ ਤਾਂ ਵੇਖ ਲਓ ਕੌਣ ਆ ਇਹ।
ਮੈਂ ਬੰਦੇ ਵੇਖ ਲਏ, ਮੈਂ ਆਏ ਨਹੀਂ ਭੱਜਣ ਦਿੰਦੀ। ਨਾ ਇਹਨਾਂ ਨੂੰ ਮੈਂ ਜਾਣ ਦੇਵਾਂ ਹੁਣ।
ਨਾ ਇਹ ਮੱਲੋ ਮੱਲੀ।
ਇਹਨਾਂ ਨੇ ਮੈਥੋਂ 100 ਰੁਪਏ ਤਾਂ ਤੁਸੀਂ ਲਿਆ ਸੀ ਮੰਗ, ਜਿੰਨੇ ਚਿਰ ਮੇਰੇ ਪੁੱਤ ਦਾ ਨਾਂ ਨਹੀਂ ਪਾਉਂਦੇਗੇ।
ਅੱਛਾ, 100 ਰੁਪਿਆ, 100 100 ਰੁਪਿਆ ਵੀ ਮੰਗੀ ਜਾਂਦੇ ਆ?
100 ਰੁਪਏ ਵੀ ਮੰਗਿਆ ਸੀ ਇਹਨਾਂ ਨੇ।
ਉਹਦਾ ਜੀ ਫੀਸ ਆ ਗਈ।
ਉਹ ਤਾਂ ਮੇਰੇ ਪੁੱਤ ਨੇ ਬਣਾਤਾ ਕੇ।
ਉਹ ਮਾਤਾ ਯਾਰ ਸਰਕਾਰ ਨੇ ਕਿਹੜਾ ਤੁਹਾਨੂੰ ਕਿਹਾ ਵੀ 100 100 ਰੁਪਿਆ ਦੇ?
ਕਿਵੇਂ ਹੋ? ਠੀਕ ਹੋ?
ਹੋਰ ਜੀ ਸਰਪੰਚ ਸਾਹਿਬ।
ਵਧੀਆ, ਗੋਪੀ ਕਿਵੇਂ ਆ?
ਠੀਕ ਹੈ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਇਹ ਮੁਲਾਜ਼ਮ ਆਏ ਜੀ।
ਅੱਛਾ।
ਇਹ ਕਹਿੰਦੇ ਜੀ ਅਸੀਂ ਆਧਾਰ ਕਾਰਡ ਤੁਹਾਡੇ, ਅਸੀਂ ਉਹਦੇ ਨਾਲ ਰਾਸ਼ਨ ਕਾਰਡ ਨਾਲ ਜੋੜਦੇ ਹਾਂ। ਤੇ ਮੈਂ ਇਹਨਾਂ ਨੂੰ ਪੁੱਛ ਲਿਆ ਮਹਿਕਮਾ ਤੁਹਾਡਾ ਕਿਹੜਾ, ਤੇ ਹੁਣ ਇਹ ਕਿੰਨ ਵਿੰਨ ਕਰੀ ਜਾਂਦੇ ਆ। ਗਾਂਹ ਅੱਗੋਂ ਕਹਿੰਦੇ ਜੀ ਤੁਸੀਂ, ਅਸੀਂ ਤੁਹਾਡਾ 100 ਰੁਪਿਆ ਮੋੜਤਾ, ਆਧਾਰ ਕਾਰਡ ਮੋੜਤਾ, ਹੁਣ ਸਾਨੂੰ ਜਾਣ ਦਿਓ। ਮੈਂ ਕਿਹਾ ਵੀ ਗੱਲ 100 ਦੀ ਨਹੀਂ, ਤੁਸੀਂ ਅੱਜ ਸਾਡੇ ਪਿੰਡ ਚ ਕੀ ਪਤਾ ਕਿੰਨੇ ਘਰਾਂ 'ਚ ਜਾ ਕੇ।
ਦਿਓ ਰਿਕਾਰਡ ਤੁਹਾਡਾ ਕੀ ਆ ਬਈ?
ਇਹ ਤਾਂ ਜੀ
ਕਿਹੜੇ ਮਹਿਕਮੇ ਚੋਂ ਆਏ ਆ ਦੱਸੋ ਤੁਸੀਂ ਯਾਰ, ਮੁਲਾਜ਼ਮ ਆਏ ਹੋ।
ਚੋਂ ਆ ਜੀ।
ਦਿਓ, ਪਿੰਡ ਦਾ ਸਰਪੰਚ ਆ, ਰਿਕਾਰਡ ਦਿਓ।
ਬਾਇਓ ਡਾਟਾ ਮੈਂ ਚੜਾਇਆ ਹੋਇਆ ਇਹਨਾਂ ਨੂੰ।
ਅੱਛਾ, ਦਿਖਾ ਦਿਖਾ, ਉਰੇ ਉਰੇ ਫੜਾ, ਛੱਡ ਛੱਡ ਛੱਡ।
ਸਾਰਾ ਰਿਕਾਰਡ ਅਸੀਂ ਉੱਪਰ ਭੇਜਣਾ ਹੁੰਦਾ ਜੀ। ਸਰ ਦਾ ਨੰਬਰ ਬੰਦ ਆਈ ਜਾਂਦਾ ਇਹਨੇ, ਮੈਂ ਤਾਂ ਉਹ ਵੀ ਗੱਲ ਵੀ ਕਰਾ ਦਿੰਦਾ।
ਤੁਹਾਡਾ I card ਦਿਓ।
I card ਜੀ ਨਵੀਂ ਜੁਆਇਨਿੰਗ ਹੈ ਜੀ।
ਨਵੀਂ ਜੋ ਕਿਹੜਾ ਮਹਿਕਮਾ ਕਿਹੜਾ ਤੁਹਾਡਾ?
ਆਹੀ ਹੈ ਜੀ।
ਆਹੀ ਮਹਿਕਮਾ। ਬੰਦੇ ਸੱਦੋ ਯਾਰ ਇਹਨਾਂ ਨੂੰ ਬੰਨੋ। ਕੋਈ ਮਹਿਕਮਾ ਨਹੀਂ ਆਇਆ, ਸਾਨੂੰ ਤਾਂ ਕੋਈ ਰਿਪੋਰਟ ਨਹੀਂ ਆਈ, ਸਾਨੂੰ ਪਤਾ ਨਹੀਂ ਸਾਡੀ ਸਰਕਾਰ ਦਾ। ਇੱਕ ਮਿੰਟ, ਇੱਕ ਮਿੰਟ, ਬੈਠ ਬੈਠ ਬੈਠ।
ਬੈਠੋ, ਆਏ ਨਹੀਂ ਜਾਂਦਾ ਮੈਂ ਤਾਂ ਇੱਕ ਮਿੰਟ।
ਅਸੀਂ ਵੇਖ ਲਾਂਗੇ, ਬੈਠੋ। ਧੱਕੇ ਲੱਗਦੇ ਆ, ਤੁਸੀਂ ਪਿੰਡ ਚ ਵੜ ਗਏ ਹੋ ਤੁਸੀਂ।
ਆਏ ਨਹੀਂ ਮੈਂ ਜਾਣਦਾ।
ਬਾਈ ਮੇਰੀ ਗੱਲ ਸੁਣੋ, ਅਸੀਂ ਕਿਹੜਾ ਕੋਈ ਯਾਰ ਤੁਹਾਡੇ ਨਾਲ ਕੋਈ ਗਲਤ ਕੰਮ
ਕੋਈ ਪ੍ਰੂਫ ਦਿਓ ਯਾਰ, ਤੁਸੀਂ ਸਾਨੂੰ ਬੁੱਧੂ ਬਣਾਓਗੇ? ਪੰਚਾਇਤ ਨੂੰ ਕੋਈ ਪਤਾ ਨਹੀਂ ਬੰਦੇ ਆਉਂਦੇ ਆ, ਤੁਸੀਂ
ਯਾਰ ਬਾਈ ਆਇਆ ਮਾੜਾ ਸਾਡੇ ਘਰੇ ਆਇਓ ਮਾੜਾ ਚੰਗਾ।
ਬਾਈ ਅਸੀਂ ਨਵੇਂ ਭਰਤੀ ਹੋਏ ਆਂਗੇ, ਮਾਤਾ ਨੂੰ ਤਾਂ ਅਸੀਂ ਨਾਮ ਹੀ ਚੜਾਉਣੇ ਆਂਗੇ ਰਾਸ਼ਨ ਕਾਰਡ ਅਸੀਂ ਕਿਹੜਾ
ਆਇਓ ਮਾੜਾ। ਚੋਰੀ ਆ ਬਸ
ਯਾਰ ਤੂੰ ਡਾਂਗ ਕੱਢ ਕੇ ਲਿਆ ਤੂੰ।
ਗਲਤ ਕੰਮ ਕਰਦੇ ਆ।
ਆਇਓ ਮਾੜਾ ਜਿਹਾ।
ਮੈਂ ਨਾ ਹਰ ਪਿੰਡ 'ਚ ਆਹੀ ਹਾਲ ਹੋਣਾ ਚਾਹੀਦਾ। ਤੁਹਾਨੂੰ ਐ ਨਹੀਂ ਪਤਾ ਵੀ ਜੇ ਕੋਈ ਸਰਕਾਰੀ ਮੁਲਾਜ਼ਮ ਆਊ, ਆਊ ਕਿਹਦੇ ਕੋਲੇ ਉਹ? ਉਹ ਇੰਨਾ ਤਾਂ ਦਿਮਾਗ ਲਾ ਲਓ, ਕੋਈ ਪੰਚਾਇਤ ਕੋਲੇ ਆਊਗਾ, ਕੋਈ ਪੰਚਾਇਤ ਹੋਕਾ ਦਵਾਊਗੀ। ਬੇਬੇ ਤੁਸੀਂ ਵੀ ਉਹੀ ਕਹਿ ਦਿੰਦੇ ਹੋ।
ਪੁੱਤ ਮੈਨੂੰ ਤਾਂ ਪੜ੍ਹੀ ਨਹੀਂ ਸੀਗੀ, ਮੈਂ ਤਾਂ ਅਨਪੜ੍ਹ ਸੀ, ਮੈਨੂੰ ਨੀ ਪਤਾ। ਮੈਨੂੰ ਤਾਂ ਆ ਕੇ ਆਂਦੇ ਨਾ ਤੇਰੇ ਪੁੱਤ ਦਾ ਮਾਂ ਰਾਸ਼ਨ ਕਾਰਡ ਤੇ ਨਾਂ ਹੈਗਾ, ਤੁਹਾਡੇ ਕਿਸੇ ਜੀ ਦਾ ਹੈਗਾ ਕਿ ਹੈ ਨਹੀਂਗਾ। ਮੈਂ ਕਿਹਾ ਮੇਰੇ ਪੁੱਤ ਦਾ ਰਾਸ਼ਨ ਕਾਰਡ ਤੇ ਕੱਟਿਆ ਵਾ ਸੀ ਨਾਂ। ਮੈਂ ਕਿਹਾ ਮੇਰੇ ਪੁੱਤ ਦਾ ਨਾ ਰਾਸ਼ਨ ਕਾਰਡ ਤੇ ਨਾਂ ਪੈ ਜੂਗਾ। ਮੈਨੂੰ ਕੀ ਪਤਾ ਸੀ ਠੱਗੀਆਂ ਮਾਰਨ ਵਾਲੇ ਆ ਫਿਰਦੇ ਉੱਤੋਂ ਭੇਜੇ ਵੀ ਕਿਸੇ ਨੇ ਹੈ ਮੁਲਾਜ਼ਮ ਅਫਸਰ ਨਹੀਂ ਭੇਜਦੇ।
ਜੇ ਕੋਈ ਸਰਕਾਰੀ ਮੁਲਾਜ਼ਮ ਆਊ ਨਾ, ਉਹ ਪੰਚਾਇਤ ਰਾਹੀਂ ਆਊਗਾ ਤੇ ਤੁਹਾਨੂੰ ਹੋਕਾ ਦਵਾ ਕੇ ਗੁਰਦੁਆਰੇ 'ਚ ਅਨਾਉਂਸਮੈਂਟ ਕੀਤੀ ਜਾਊਗੀ ਭਾਈ ਮੁਲਾਜ਼ਮ ਆਇਆ ਕੋਈ।
ਉਹੀ ਤਾਂ ਮੈਂ ਕਹੀ। ਤੁਸੀਂ ਚੁੱਪ ਕਰਕੇ ਇਹਨਾਂ ਨੂੰ 100 100 ਰੁਪਿਆ ਫੜਾਈ ਜਾਂਦੇ ਆ।
ਬਾਈ ਯਾਰ ਮੈਂ ਤੁਹਾਨੂੰ ਗੱਲ ਦੱਸਾਂ, ਝੋਨਾ ਦਾ ਕੰਮ ਆ, ਹੁਣ ਇਹਨਾਂ ਨੂੰ ਪਤਾ ਵੀ ਦੁਪਹਿਰੇ ਬੁੜੀਆਂ ਹੀ ਹੁੰਦੀਆਂ ਗੱਲਾਂ ਘਰੇ, ਕੋਈ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ, ਜਾਂਦੇ ਆ ਆਧਾਰ ਕਾਰਡ ਪਤਾ ਵੀ ਘਰੇ ਪਏ ਹੋਣਗੇ, ਕਾਪੀ ਤੇ ਲਿਖ ਕੇ ਲੈ ਜਾਂਦੇ, ਰੁਪਈਆ 100 ਲੈ ਜਾਂਦੇ ਫੜ ਕੇ।
ਮਾੜਾ ਮੋਟਾ ਹੱਥ ਮਾਰ
ਤੁਸੀਂ ਫੜੋ ਇਹਨਾਂ ਨੂੰ ਯਾਰ, ਥਾਣੇ ਲੈ ਕੇ ਚੱਲੋ, ਥਾਣੇ ਲੈ ਕੇ ਚੱਲੋ ਇਹਨਾਂ ਨੂੰ। ਆ ਬੀਬੀ ਤੂੰ ਫੜ ਇਹਨਾਂ ਦਾ।
ਬਾਈ ਆਹ ਰਿਕਾਰਡ ਦੇ ਦਿਓ।
ਇੱਕ ਮਿੰਟ, ਇੱਕ ਮਿੰਟ, ਕਿਹੜਾ ਰਿਕਾਰਡ ਤੈਨੂੰ ਦੇ ਦੇ ਹੈ?
ਬਾਈ ਅਸੀਂ ਜਾਣਾ, ਸਾਡਾ
ਜਾਣਾ ਨਾ ਹੈਗਾ, ਐਂ ਫੜੋ ਇਹਨਾਂ ਨੂੰ।
ਮੇਰੇ ਸਾਲੇ ਨਾਲ
ਆਏ ਗਲਤੀ ਹੋ ਗਈ।
ਫੜ ਇੱਕ ਮਿੰਟ।
ਐ ਨਹੀਂ ਜਾਣ ਦਿੰਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਾਰਨਾ ਹੁਣੀ ਕੰਜਰ ਦੇ, ਮਰ ਮੁਰ ਗਏ ਤਾਂ ਆਪਣੇ ਪੱਲੇ ਪੈ ਜਾਣਗੇ।
ਗਲਤੀ ਹੋ ਗਈ ਬਾਈ।
ਥਾਣੇ ਫੋਨ ਕਰਦਾ ਮੈਂ।
ਥਾਣੇ ਫੋਨ ਕਰੋ।
ਮੇਰਾ ਮੋਬਾਈਲ ਗੱਡੀ ਚ ਤੇਰਾ ਫੋਨ ਦੇ।
ਇਹਨਾਂ ਨੂੰ ਇਹਨਾਂ ਨੂੰ ਚੁਕਾਓ।
ਲਾ ਆ ਲਓ ਮੇਰਾ ਫੋਨ।
ਗਲਤੀ ਹੋ ਗਈ ਜੀ, ਗਲਤੀ ਹੋ ਗਈ।
ਗਲਤੀ ਹੋ ਗਈ ਤੁਹਾਡੇ ਵੱਡਿਆਂ ਤੋਂ। ਯਾਦ ਰੱਖੋਗੇ ਤੁਸੀਂ ਹੋਰ ਪਿੰਡ 'ਚ ਵੜਨ ਲੱਗੇ।
ਜਾ ਕੇ ਉੱਥੇ ਥੋੜੀ ਤੌਣੀ ਲੱਗੀ ਨਾ ਸਵਾਰ ਕੇ, ਉਦੋਂ ਹੋਊਗੀ ਥੋੜੀ ਰਹਿ।
ਕਹਿੰਦੇ ਗਵਾਹ ਪਿਆ ਸੀ, ਪਤਾ ਲੱਗੇ ਤੁਹਾਨੂੰ।
ਹਾਂ, ਲੈ ਕੇ ਸੀ ਲੁੱਟ ਕੇ ਮਿੰਟ ਵਿੱਚ ਤੁਰੇ ਜਾਂਦੇ ਆ 100 ਰੁਪਈਆ। ਇਹ ਪੈਸੇ ਐਵੇਂ ਬਣਦੇ? ਦਸਾਂ ਨਹੁੰਆਂ ਦੀ ਕਮਾਈ ਆ, ਸਾਰਾ ਦਿਨ ਬੰਦੇ ਖੱਪਦੇ ਮਰ ਜਾਂਦੇ, ਦਿਹਾੜੀਆਂ ਕਰਦੇ, ਖੇਤਾਂ 'ਚ ਕੰਮ ਕਰਦੇ।
ਬਾਈ, ਗਲਤੀ ਹੋ ਗਈ, ਅੱਗੇ ਤੋਂ
ਹੁਣ ਤੁਸੀਂ ਮੰਨਦੇ ਨਹੀਂ ਚੋਰ ਆ?
ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦੇ।
ਮੰਨਦੇ ਹੋ ਤੁਸੀਂ ਗਲਤ ਆਏ ਹੋ?
ਗਲਤੀ ਹੋ ਗਈ।
ਕਿੰਨੇ ਪਿੰਡਾਂ 'ਚ ਠੱਗੀ ਮਾਰੀ ਆ?
ਬਸ ਗਲਤੀ ਹੋ ਗਈ।
ਕਿੰਨੇ ਪਿੰਡਾਂ 'ਚ ਠੱਗੀ ਮਾਰੀ ਆ ਤੁਸੀਂ?
ਬਾਈ, ਗਲਤੀ ਹੋ ਗਈ ਬਾਈ।
ਗਲਤੀ ਤਾਂ ਐ ਤਾਂ ਨਹੀਂ ਬਖਸ਼ੇ ਜਾਂਦੇ।
ਫਾਇਦਾ ਚੱਕੀ ਜਾਂਦੇ ਆ। ਜੇ ਸਰਕਾਰ ਨੇ ਕਹਿਤਾ ਵੀ ਘਰ ਘਰ ਜਾ ਕੇ ਇਹੋ ਕਰਾਂਗੇ, ਇਹ ਫਾਇਦਾ ਚੱਕਣ ਲੱਗ ਗਏ।
ਬਾਈ, ਬੇਰੁਜ਼ਗਾਰੀ
ਇਹ ਸਰਕਾਰ ਨੂੰ ਹਾਈ ਬਦਨਾਮ ਕਰਦੇ, ਸਰਕਾਰ ਨਹੀਂ ਮਾੜੀ, ਮਾੜੇ ਇਹੋ ਜਿਹੇ ਬੇਰੜੇ।
ਇੱਕ ਮਿੰਟ, ਇੱਕ ਮਿੰਟ ਬੇਬੇ, ਕੀ ਆ?
ਬਾਈ, ਦੁਕਾਨ ਆ ਮੇਰੀ, ਕੋਈ ਕੰਮਕਾਰ ਚੱਲਦਾ ਨਹੀਂ, ਮੋਬਾਈਲਾਂ ਦੀ ਦੁਕਾਨ ਆ, ਤਾਂ ਕਰਕੇ।
ਤੇ ਜੇ ਕੰਮ ਕਾਰ ਨਹੀਂ ਚੱਲਦਾ ਤਾਂ ਠੱਗੀਆਂ ਮਾਰੋਗੇ ਤੁਸੀਂ? ਸਰਕਾਰ ਦੇ ਨਾਂ ਤੇ ਠੱਗੀ ਮਾਰੋਗੇ ਹੁਣ ਤੁਸੀਂ? ਹੈਂ?
ਬਾਈ, ਗਲਤੀ ਹੋ ਗਈ, ਸਾਡੇ ਬੇਰੁਜ਼ਗਾਰੀ ਕਰਕੇ ਬਾਈ ਇਹ
ਤੁਸੀਂ ਬਾਈ ਫੋਨ ਲਾਓ ਪੁਲਿਸ ਨੂੰ, ਆਪਾਂ ਅੱਗੇ ਉੱਥੇ।
ਨਹੀਂ ਨਹੀਂ, ਲਾਉਣਾ ਮੈਂ ਫੋਨ, ਮੈਂ ਕਹਿੰਦਾ ਦੀ ਗੱਲ ਸੁਣ ਲਾ, ਮੈਂ ਦੱਸ
ਕੱਲ ਨੂੰ ਮੁੜ ਕੇ।
ਨਹੀਂ ਬਾਈ ਬਣ ਕੇ ਪੁਲਿਸ ਨੂੰ ਨਾ ਸੱਦੋ ਜੀ।
ਇਹ ਤਾਂ ਭੁੱਲ ਜਾ ਤੂੰ ਵੀ ਤੈਨੂੰ ਜੇ ਚੋਰੀ ਕਰੇਗਾ ਤੇ ਤੈਨੂੰ ਬਖਸ਼ਿਆ ਜਾਊਗਾ।
ਮਾਤਾ ਕਹਿ ਕੋਈ ਤੇਰਾ ਆਧਾਰ ਕਾਰਡ ਚ ਨਾਮ ਮੈਂ ਗਾਂ ਕਹਿ ਕੇ ਪਵਾ ਦੂੰਗਾ।
ਗਾਂ ਕਿਹਨੂੰ ਆਖੇਂਗਾ ਤੂੰ? ਇਹ ਗਾਂ ਕਿਹਨੂੰ ਆਖੇਂਗਾ ਤੂੰ? ਦੰਦਗਾਂ ਕੱਢਦੇ ਆ ਮੇਰੇ ਸਾਲੇ ਨਾਲ ਹੁਣ ਤਾਂ।
ਚੱਲ ਪੁੱਤ, ਕੋਈ ਨਹੀਂ, ਛੱਡ ਦਿਓ, ਗਰਮੀ ਬਾਲੀ ਹੋਰ ਮਰ ਇਹ ਆਪਣੇ ਸਿਰ ਪੈ ਜਾਣਗੇ ਖਬਰ।
ਉਹ ਬੀਬੀ, ਐ ਨਹੀਂ ਛੱਡਣਾਗਾ। ਨਾ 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 ਨਾ। ਸਵਾਹ ਸਾਡਾ ਸਰਪੰਚ ਬਣੇ ਦਾ ਜੇ ਇਹੋ ਜਿਹੇ ਠੱਗਿਆਂ ਨੂੰ ਛੱਡਤਾ।
ਬਾਈ ਬਣ ਕੇ ਗਲਤੀ ਹੋ ਗਈ ਸਰਪੰਚ।
ਪਤਾ ਕਿ ਪਹਿਲਾਂ ਮਾਰੂ ਕੰਨ ਤੇ ਮੂੰਹ ਤੇ ਕੱਢ ਦੇਣਾ ਮਾਰ ਕੇ ਮੈਂ।
ਬੀਬੀ, ਗਲਤੀ ਹੋ ਗਈ, ਮਾੜਾ ਕਹਿ
ਪੁੱਤ, ਮੈਂ ਕੀ ਕਹਿ ਸਕਾਂ ਹੁਣ ਐਡੇ
ਇੱਕ ਮਿੰਟ ਬੀਬੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਥਾਣੇ ਫੋਨ ਲਾਤਾ।